ਹਾਂ ਅਲੀ ਉਹ ਬਿਆਰੀਆਂ ਦਾ ਫੜ ਲਿਓ ਤਾਂ ਕਿ ਚੁੰਗੜੀ ਉਦਾਂ ਵੀ ਇਹਨਾਂ ਭਈਆਂ ਨੂੰ ਸਬਕ ਸਿਖਾਉਣ ਬਾਅਦ ਤੇ ਜੇ ਜੇ ਮੇਰੇ ਸਰਦਾਰ ਭਰਾਵਾਂ ਦਾ ਜ਼ਮੀਰ ਤੁਹਾਡਾ ਹੈਗਾ ਜਾਗਦਾ ਤਾਂ ਇਹਨਾਂ ਨੂੰ ਟਾਇਰ ਹੋ ਕੇ ਜਿੰਨਾ ਇੰਨੀ ਹੋਣੀ ਚਾਹੀਦੀ ਹੈ ਆਪਣੀਆਂ ਲੱਤਾਂ ਦਾ ਤੁਰਕਾ ਨਹੀਂ ਜਾਣੇ ਚਾਹੀਦੇ ਇਹਨਾਂ ਨੇ ਐ ਵੀ ਕਿਹਾ ਕਹਿੰਦਾ ਲੋਕਾਂ ਨੇ ਪੰਚਾਇਤ ਕਰ ਨਹੀਂ ਕਰ ਲੋ ਸਾਡੀ ਆਪਣੀ ਪੰਚਾਇਤਾਂ ਕਰਨਾ ਪੰਚਾਇਤ ਬੁਲਾਣੀ ਪੰਚਾਇਤ ਬੁਲਾਣੀ ਪੰਚਾਇਤ ਪੰਚਾਇਤ ਦਾ ਸਾਡਾ ਹੈ ਅ ਜਿਲ੍ਹਾ ਪਿੰਡ ਦਾ ਪ੍ਰੇਮ ਨਗਰ ਰੋਪੜ ਦੇ ਬਾਈਪਾਂ ਦੇ ਕੋਲ ਪ੍ਰੇਮ ਨਗਰ ਸਾਲੇ ਕਮੈਂਟਾਂ ਦੇ ਲੈ ਵਾ ਕੇ ਜਿੱਥੇ ਮਰ ਆਹ ਕਲੋਨੀ ਮੈਂ ਕਹਿੰਦਾ ਆਪਣੇ ਇੱਕ ਦੇ ਜੋਰ ਨਾਲ ਖਾਲੀ ਕਰਾਂਗੇ ਛੱਡਾਂਗੇ ਸਾਨੂੰ ਪੁਲਿਸ ਸਾਡੀ ਐਨਕਾਊਂਟਰ ਕਰ ਦੇਵੇ ਸਾਡਾ ਜੋ ਮਰਜ਼ੀ ਕਰ ਦੇਵੇ ਮੈਂ ਮੁਲਾਜ਼ਮ ਹੋਣ ਦੇ ਨਾਤੇ ਮੇਰੀ ਵੀਡੀਓ ਬਾਹਰ ਹੋ ਜਾਵੇ ਜੋ ਮਰਜ਼ੀ ਹੋ ਜਾਵੇ ਮੈਂ ਭਈਆਂ ਨੂੰ ਸਬਕ ਸਿਖਾ ਕੇ ਛੱਡੂੰਗਾ ਸਾਡੇ ਰੋਪੜ ਜ਼ਿਲ੍ਹੇ ਵਿੱਚ ਜਿੱਥੇ ਗੁਰੂਆਂ ਦੀ ਧਰਤੀ ਆ ਸਾਡੇ ਗੁਰੂ ਸਾਹਿਬ ਨੇ ਧਰਤੀ ਬਸਾਈ ਆ ਸਾਨੂੰ ਸਿੱਖ ਬਣਾਇਆ ਸਾਡਾ ਜਨਮ ਹੋਇਆ ਜੇ ਉੱਥੇ ਭਈਏ ਆ ਕੇ ਸਾਡੇ ਤੇ ਹਾਵੀ ਹੋ ਗਏ ਉਹ ਵੀਰੇ ਫਿਰ ਸਾਡਾ ਜੂਨਾ ਹੱਕ ਇਹ ਬੰਦੇ ਸਾਰੇ ਪ੍ਰਵਾਸੀ ਨੇ ਇਹਨਾਂ ਨੇ ਪਿੰਡ ਆਪਣਾ ਘਰ ਬਸਾਇਆ ਹੋਇਆ ਸਾਰਾ ਆਪਣੇ ਆਪਣੇ ਮਕਾਨ ਬਣਾਏ ਹੋਏ ਆ ਸ਼ਾਮਲਟ ਸ਼ਾਮਲਟ ਦੱਬੀ ਹੋਈ ਹੈ ਇਹਨਾਂ ਨੇ ਭਾਈ ਸਰਪੰਚ ਨੂੰ ਨਹੀਂ ਰਹੀ ਆ ਜੀ 2000 ਪਲੱਸ ਵੋਟ ਆ ਜੀ ਔਰ ਇਹ ਫਿਰ ਉਹ ਜਿਹੜਾ ਮੌਜੂਦਾ ਐਮਐਲਏ ਕਿਵੇਂ ਬੋਲ ਜੂਗਾ ਜੇ ਕੋ ਮੈਂ ਕੋਈ ਗਲਤੀ ਕਰਦਾ ਮੇਰੇ ਸਿੱਖ ਤੇ ਦਸਤਾਰ ਹੈ ਨਾ ਮੇਰਾ ਟੱਬਰ ਵੀ ਨਾਲ ਚੱਕ ਲੂੰਗਾ ਜੇ ਮੈਂ ਭੱਜਿਆ ਹੋਊਗਾ ਉਹਨਾਂ ਨੂੰ ਕੁੱਟਣਗੇ ਉਹਨਾਂ ਨੂੰ ਇੰਟੈਰੋਗੇਟ ਕਰਾਂਗੇ ਉਹ ਬੰਦਾ ਆਪੇ ਦੱਸਦਾ ਮੇਰਾ ਜਵਾਕ ਉਹਰੇ ਫਿਰਦਾ ਵਾ ਇਹ ਚੱਕਰਿਆ ਇਹਨਾਂ ਦੇ ਇਹਨਾਂ ਦੇ ਪਰਿਵਾਰਾਂ ਨੂੰ ਕੀ ਹੋਣੀ ਚੱਕਿਆ ਜਾਂਦਾ ਇਹਨਾਂ ਨੂੰ ਪੱਗ ਰੜਕਦੀ ਆ ਸਾਡੀਆਂ ਦਾੜੀਆਂ ਰੜਕਦੀਆਂ ਆ ਦਾੜੇ ਰੱਖੇ ਹੋਏ ਆ ਇਹ ਰੜਕਦੇ ਇਹਨਾਂ ਨੂੰ ਕਹਿੰਦੇ ਸੀ ਕੁੜੀਆਂ ਜਾ ਕੇ ਲੈ ਜਾਣਗੇ ਸੱਖਾਂ ਦੀਆਂ ਸਾਰਿਆਂ ਬਾਰੇ ਬੋਲ ਰਿਹਾ ਕਿਸੇ ਇੱਕ ਬਾਰੇ ਸਾਨੂੰ ਬੋਲ ਰਿਹਾ 84 ਦੇ ਟਾਈਮ ਸਾਡੇ ਭਾਈਆਂ ਦੀ ਇੰਟੈਰੋਗੇਸ਼ਨ ਹੁੰਦੀ ਸੀ ਚੱਡੇ ਪਾੜਦੇ ਤੇ ਇਹਨਾਂ ਵੀ ਚੱਡੇ ਪਾੜਨਿਆਂ ਦੇ ਪਤਾ ਲੱਗੂਗਾ ਜੇ ਚਾਰ ਦੇ ਚੱਡੇ ਪੱਡਣਗੇ 20 ਨੂੰ ਪਤਾ ਲੱਗੂਗਾ ਇਦਾ ਇੱਕੋ ਇੱਕ ਕਾਰਨ ਆ ਉਹ ਅੱਜ ਤੁਹਾਡੇ ਪਰ ਹੱਲਾ ਬੋਲਣੇ ਨੂੰ ਫਿਰਦੇ ਆ ਤੇ ਦੋ ਮੁੰਡੇ ਹਲੇ ਵੀ ਫਰਾਰ ਆ ਚਾਰ ਜਣੇ ਫੜੇ ਆ ਕਿ ਸਰਪੰਚ ਫੜਿਆ ਤਿੰਨ ਮੁੰਡੇ ਫੜੇ ਹੋਇਆ ਉਹਨਾਂ ਪਰ ਇਹਨਾਂ ਨੇ ਪਰਚਾ ਕੱਟਦਾ ਪ੍ਰਸ਼ਾਸਨ ਨੇ ਉਹ ਵਿਸ਼ਵਾਸ ਦਿਵਾਇਆ ਵੀ ਦੋ ਦੋ ਮੁੰਡੇ ਅਸੀਂ ਫੜਾਂਗੇ ਜਿੰਨਾ ਫੜਿਆ ਤੁਸੀਂ ਪੰਜਾਬ ਜੋ ਵੀ ਆਪਣੀ ਕਾਰਵਾਈ ਕਰਨਾ ਚਾਹੁੰਦੇ ਕਰ ਸਕਦੇ ਜੇ ਤਵੀਂ ਇਹਨਾਂ ਦੇ ਇੱਕ ਕਿਸੇ ਨੂੰ ਵੀ ਹੱਥ ਲਾਉਂਗਾ ਮਿੰਟਰੇ ਸਾਰਿਆਂ ਨੇ ਇਕੱਠੇ ਹੋ ਜਾਣਗਾ ਉਹ ਸਭ ਤੋਂ ਵੱਡੀ ਗੱਲ ਆ ਜਿਹੜਾ ਪ੍ਰਸ਼ਾਸਨ ਆ ਹਾਂ ਜਿਹੜੇ ਐਸਐਸਪੀ ਸਾਹਿਬ ਆਏ ਨੇ ਉਹਨਾਂ ਨੇ ਕਰਕ ਕਰਵਾਈ ਉਹਨਾਂ ਨੇ ਕਰਵਾਈ ਜਿਹੜੇ ਉਸ ਤੋਂ ਪਹਿਲਾਂ ਸੀਗਾ ਡੀਐਸਪੀ ਸੀਗਾ ਜਿਹੜਾ ਉਹ ਉਹਨਾਂ ਨਾਲ ਰਲਿਆ ਹੋਇਆ ਸੀ ਮੈਂ ਬੇਨਤੀ ਕਰੂੰਗਾ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਪੁਲਿਸ ਪ੍ਰਸ਼ਾਸਨ ਸਾਡੇ ਅਤਵਾਦ ਦੇ ਟਾਈਮ ਸਾਡੀ ਇਨਟੈਰੋਗੇਸ਼ਨ ਕਰਦਾ ਤਾਂ ਇਹਨਾਂ ਦੀ ਇਨਟੈਰੋਗੇਸ਼ਨ ਹੋਣੀ ਚਾਹੀਦੀ ਹੈ ਜੇ ਇਹ ਬੰਦੇ ਸਿੱਧੇ ਲਿਆ ਕੇ ਪੇਸ਼ ਕਰਤੇ ਉਹਨਾਂ ਦੀ ਇਨਟੈਰੋਗੇਸ਼ਨ ਅਸੀਂ ਕਰਾਂਗੇ ਸਾਨੂੰ ਮਰਨਾ ਪੈ ਜਵੇ ਚਾਹੀਦਾ ਸਹੀ ਗੱਲ ਹੈ ਇਹਨਾਂ ਭਈਆਂ ਨੂੰ ਸਬਕ ਸਿਖਾਉਣ ਬਾਅਦ ਤੇ ਜੇ ਜੇ ਮੇਰੇ ਸਰਦਾਰ ਭਰਾਵਾਂ ਦਾ ਜ਼ਮੀਰ ਤੁਹਾਡਾ ਹੈਗਾ ਜਾਗਦਾ ਤਾਂ ਇਹਨਾਂ ਦੀ ਟਾਇਰੋ ਕਿਸੇ ਨਾਲ ਨਹੀਂ ਹੋਣੀ ਚਾਹੀਦੀ ਆ ਆਪਣੀਆਂ ਲੱਤਾਂ ਦਾ ਤੁਰਕਾ ਨਹੀਂ ਜਾਣਾ ਚਾਹੀਦੇ ਨਹੀਂ ਇਹਨਾਂ ਦੀ ਟਾਇਰੋ ਕਹਿੰਦੇ ਅਸੀਂ ਕਰਾਂਗੇ ਫੇਰ ਨਾ ਤੁਸੀਂ ਕੱਲ ਨੂੰ ਕਿਹੋ ਆ ਪੰਜਾਬ ਦੇ ਮੁੰਡੇ ਖੜੇ ਨੌਜਵਾਨ ਖੜੇ ਮੈਂ ਮੈਂ ਇਹ ਦਾਵਾ ਕਰਦਾ ਮੈਂ ਮੁਲਾਜ਼ਮ ਹੋਣ ਦੇ ਨਾਤੇ ਮੇਰੀ ਵੀਡੀਓ ਬਾਹਰ ਹੋ ਜਵੇ ਜੋ ਮਰਜ਼ੀ ਹੋ ਜਵੇ ਮੈਂ ਭਈਆਂ ਨੂੰ ਸਬਕ ਸਿਖਾ ਕੇ ਛੱਡੂਗਾ ਅਸੀਂ ਆਹ ਕਲੋਨੀ ਆਹ ਕਲੋਨੀ ਮੈਂ ਕਹਿੰਦਾ ਆਪਣੇ ਇੱਕ ਦਾ ਜੋਰ ਨਾਲ ਖਾਲੀ ਕਰਾਂਗੇ ਛੱਡਾਂਗੇ ਸਾਨੂੰ ਪੋਰਸ਼ਾਡਿੰ ਕਾਉਂਟਰ ਕਰ ਦੇਵੇ ਸਾਡਾ ਜੋ ਮਰਜ਼ੀ ਕਰ ਦੇਵੇ ਜੇ ਪੋਰਸ਼ ਨੇ ਸਹੀ ਸਲਾਮ ਦੇ ਪੇਸ਼ ਕਰਦੇ ਆ ਪੱਗਾ ਆ ਪੱਗਾ ਬੰਨੀ ਖੜੇ ਆ ਮੇਰੇ ਮੁਲਾਜ਼ਮ ਵੀ ਪੱਗਾ ਬੰਨੀ ਖੜੇ ਆ ਜੇ ਇਹਨਾਂ ਨੇ ਇਟੈਰੋ ਕਿਸੇ ਨੇ ਭਈਆਂ ਦੀ ਨਾ ਕੀਤੀ ਤਾਂ ਅਸੀਂ ਕਰਾਂਗੇ ਲਿਆ ਕੇ ਜੇ ਸਾਨੂੰ ਜੋ ਮਰਜ਼ੀ ਹੋ ਜਾਵੇ ਸਾਨੂੰ ਮਰਨਾ ਪੈ ਜਾਵੇ ਜਿਹੜਾ ਬਾਈ ਜੀ ਮੌਜੂਦਾ ਐਮਐਲਏ ਨਹੀਂ ਆਇਆ ਓਰੇ ਉਹ ਵੀ ਪੰਜਾਬੀਆ ਭਈਆਂ ਨੇ ਉਹਨਾਂ ਦੀ ਮਾਂ ਨੂੰ ਵੀ ਗਾਲਾਂ ਕੱਢੀਆਂ ਉਹਦੀ ਭੈਣ ਨੂੰ ਵੀ ਗਾਲਾਂ ਕੱਢੀਆਂ ਉਹ ਐਮਐਲਏ ਵੀ ਖੱਸੀ ਆ ਅਸੀਂ ਪੰਜਾਬ ਦੇ ਵਾਸੀ ਆ ਅਸੀਂ ਆਪਣਾ ਪੂਰਾ ਹਡਾਂ ਦੀ ਉਹ ਕਰ ਰਹੇ ਆ ਅਸੀਂ ਸਭ ਕੋ ਚੱਲਾਂਗੇ ਜੇ ਇਹਨਾਂ ਮੁਲਾਜ਼ਮ ਪੀਰਾਂ ਨੇ ਪੱਗਾਂ ਬੰਨੀਆਂ ਹੋਈਆਂ ਇਹਨਾਂ ਨੇ ਟੈਰੋਗਿਨ ਨਾ ਕੀਤੀ ਭਈਆਂ ਦੀ ਤਾਂ ਅੰਟੈਰੋਗਿਨ ਅਸੀਂ ਕਰਾਂਗੇ ਅੱਜ ਨੌਜਵਾਨ ਮੁੰਡੇ ਖੜੇ ਆ ਅਸੀਂ ਵੜਾਂਗੇ ਜਾ ਕੇ ਚੱਕ ਕੇ ਲੈ ਜਾਵਾਂਗੇ ਸੋ ਸਰੀਆ ਕਾਹੇ ਆਹ ਕਰਾਂਗੇ ਨਹੀਂ ਉਹਨੂੰ ਦੱਸਾਂਗੇ ਕੰਨੇ ਕੌਣ ਹੁੰਦੇ ਆ ਇਹ ਕਲੋਨੀ ਖਾਲੀ ਕਰਾ ਕੇ ਦੱਸਾਂਗੇ ਇਹਨੂੰ ਭਜਦਿਆਂ ਨੂੰ ਯੂਪੀ ਤੱਕ ਜੇ ਰਾਹ ਮਿਲ ਗਿਆ ਭਈਆਂ ਨੂੰ ਅਸੀਂ ਜੜਦੇ ਪੁੱਤ ਨਹੀਂ ਪੰਜਾਬੀ ਨਹੀਂ ਸਰਦਾਰ ਨਹੀਂ ਫੇਰ ਚਾਹੇ ਫੇਰ ਫੇਰ ਚਾਹੇ ਇਥੋਂ ਸੁਣੋ ਫੇਰ ਇਥੋਂ ਚਾਹੇ ਸਾਰੇ ਰੋਪੜ ਜ਼ਿਲ੍ਹੇ ਦੀ ਚਾਹੇ ਨਵੇਂ ਚਹਿਰ ਦੀ ਚਾਹੇ ਅਮਰਸਾਦੀ ਪੁਲਿਸ ਬੁਲਾ ਲਿਓ ਅਸੀਂ ਕੱਢ ਕੇ ਦਿਖਾਉਂਗੇ ਜੋ ਅਸੀਂ ਕਰਦੇ ਹਾਂ ਅਸੀਂ ਕਹਿੰਨੇ ਆ ਫਿਰ ਕਰਕੇ ਦਿਖਾਉਂਦੇ ਆ ਬਲੇ ਸੋਨਹਾਲ ਸਤਿ ਸ੍ਰੀ ਅਕਾਲ ਇਹ ਰੋਪੜ ਦੇ ਨਾਲ ਹੀ ਸਤਲੁਜੀ ਪੁਲ ਪੈਂਦਾ ਉਸ ਦੇ ਕੋਲ ਹੀ ਇੱਕ ਕਲੋਨੀ ਪੈਂਦੀ ਹੈ ਉੱਥੇ ਨੌਜਵਾਨ ਇਕੱਠੇ ਹੋਏ ਨੇ ਇਕੱਠੇ ਕਿਉਂ ਹੋਏ ਨੇ ਕਾਰਨ ਕੀ ਹੈ ਕੁਝ ਪ੍ਰਵਾਸੀ ਸੀਗੇ ਜੋ ਕਿ ਗੰਤੀਆਂ ਗਾਲਾਂ ਕੱਢ ਰਹੇ ਸੀਗੇ ਚੈਲੰਜ ਕਰ ਰਹੇ ਸੀਗੇ ਬਹੁਤ ਸਾਰੀਆਂ ਚੀਜ਼ਾਂ ਨੂੰ ਉਸ ਦੇ ਲੈ ਕੇ ਹੀ ਇੱਥੇ ਇਕੱਠੇ ਹੋਏ ਨੇ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਹੈ ਇਕੱਠੇ ਹੋਣਾਂਗੇ ਇੱਕ ਵਾਰ ਇਕੱਠੇ ਹੋਣ ਨਾਲ ਤਾਂ ਜਿਵੇਂ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ ਇੱਥੇ ਕਈ ਸੰਗਤ ਇਕੱਠੀ ਹੋਈ ਹੈ ਲੋਕ ਇਕੱਠੇ ਹੋਣੇ ਇਹਨਾਂ ਦੇ ਵਿੱਚ ਇਹ ਗਿਲਾ ਭਾਜੀ ਗਿਲਾ ਕਿਉਂ ਹੈ ਤੁਹਾਡੇ ਦੇ ਵਿੱਚ ਇਹਨਾਂ ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਪ੍ਰਵਾਸੀ ਨੇ ਜਿਨ੍ਹਾਂ ਨੇ ਇਸ ਟੀਕੇ ਨਾਲ ਗਾਲਾਂ ਕੱਢੀਆਂ ਜਾਂ ਚੈਲੰਜ ਕੀਤਾ ਅਸੀਂ ਉਹਨਾਂ ਨੂੰ ਦੱਸ ਦਾਂ ਕਿ ਜੁਪੀ ਤੱਕ ਕਾਰਨ ਕੀ ਹੈ ਇੰਨਾ ਕਿਉਂਕਿ ਵਾਰੀ ਵਾਰੀ ਵਧ ਵਧ ਕੇ ਚੀਜ਼ ਆ ਰਹੀਆਂ ਨੇ ਕਾਰਨ ਵੀ ਇਹ ਹੈ ਵੀ ਉਹ ਗਾਲਾਂ ਪੰਜਾਬੀਆਂ ਦਾ ਨਾਮ ਲੈ ਕੇ ਪੰਜਾਬੀਆਂ ਦੇ ਕੁੜੀਆਂ ਕਹਿੰਦੇ ਅਸੀਂ ਇਹ ਕਰਾਂਗੇ ਚੱਕ ਕੇ ਲੈ ਜਾਾਂਗੇ ਠੀਕ ਹੈ ਤੇ ਪੰਜਾਬੀ ਬਾਈ ਜੂਦੇ ਆ ਪੰਜਾਬੀ ਪੂਰੇ ਵਰਲਡ ਵਿੱਚ ਆ ਕੱਲੇ ਪੰਜਾਬੀ ਜੇ ਅਸੀਂ ਰੋਪੜ ਚ ਨਹੀਂ ਪਈਆਂ ਨੂੰ ਕੱਢ ਸਕੇ ਠੀਕ ਹੈ ਫਿਰ ਸਾਡਾ ਵਰਲਡ ਦੇ ਵਿੱਚ ਸਾਡੇ ਝੰਡੇ ਚੁਲਦੇ ਨਿਸ਼ਾਨ ਸਾਹਿਬ ਚੁਲਦੇ ਕੈਨੇਡਾ ਅਮਰੀਕਾ ਚੁਲਦੇ ਪੂਰੇ ਯੂਰਪ ਚੁਲਦੇ ਫਿਰ ਸਾਡਾ ਧਰਮ ਕੀ ਹੈ ਜੇ ਸਾਡੇ ਰੋਪੜ ਜ਼ਿਲ੍ਹੇ ਵਿੱਚ ਜਿੱਥੇ ਗੁਰੂਆਂ ਦੀ ਧਰਤੀ ਹੈ ਸਾਡੇ ਗੁਰੂ ਸਾਹਿਬ ਨੇ ਧਰਤੀ ਬਸਾਈ ਹੈ ਸਾਨੂੰ ਸਿੱਖ ਬਣਾਇਆ ਸਾਡਾ ਜਨਮ ਹੋਇਆ ਜੇ ਉੱਥੇ ਭਈਏ ਆ ਕੇ ਸਾਡੇ ਤੇ ਹਾਵੀ ਹੋ ਗਏ ਉਹ ਵੀਰੇ ਫਿਰ ਸਾਡਾ ਜੂਨਾ ਹੱਕ ਨਹੀਂ ਭਾਈ ਜਿਵੇਂ ਇਸ ਤਰੀਕੇ ਨਾਲੇ ਚੀਜ਼ਾਂ ਹੁੰਦੀਆਂ ਨੇ ਪ੍ਰਸ਼ਾਸਨ ਨੇ ਕਹਿ ਦਿੰਨਾ ਕਿ ਵੀ ਜਿਹੜੀ ਕਾਨੂੰਨਾਨ ਕਾਰਵਾਈ ਉਹ ਅਸੀਂ ਕਰਨੀ ਆ ਤੁਸੀਂ ਕੌਣ ਹੋ ਕਾਨੂੰਨ ਵਿਵਸਥਾ ਨੂੰ ਵਿਗਾੜਨ ਵਾਲੇ ਸਿੱਕੇ ਦੇ ਸਵਾਲ ਵੀ ਜਿਹੜੇ ਕਰਦੇ ਆ ਪ੍ਰਸ਼ਾਸਨ ਵਾਲੇ ਕੀ ਬਾਰੇ ਜੀ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ ਸਰਕਾਰਾਂ ਕੁਝ ਨਹੀਂ ਕਰ ਰਹੀਆਂ ਠੀਕ ਹੈ ਇਹ ਤਾਂ ਸਰਦਾਰਾਂ ਨੂੰ ਪੰਜਾਬੀਆਂ ਨੂੰ ਸਾਨੂੰ ਹਥਿਆਰ ਚੱਕਣੇ ਪੈਣੇ ਆ ਪਹਿਲਾਂ 84 ਚੱਕ ਕੋਹੇ ਤੇ ਇਹ ਚੱਕਣੇ ਪਣਿਆ ਟਾਈਮ ਆ ਗਿਆ ਵਕਤ ਆ ਗਿਆ ਲੰਗਰ ਗੁਰੂ ਸਾਹਿਬ ਦਾ ਲੰਗਰ ਲੰਗਰ ਸਾਰੇ ਸਿੱਖਾਂ ਦਾ ਲਾਏ ਪੰਜਾਬੀਆਂ ਦਾ ਲਾਏ ਪ੍ਰਸ਼ਾਸਨ ਹੁਣ ਕੀ ਕਰ ਰਿਹਾ ਹੈ ਨਾ ਅੱਜ ਹੋਰ ਕੀ ਕੀਤਾ ਪ੍ਰਸ਼ਾਸਨ ਨੇ ਕਿਸੇ ਨੇ ਕੁਛ ਨਹੀਂ ਅਸੀਂ ਸਾਨੂੰ ਪ੍ਰਸ਼ਾਸਨ ਤੋਂ ਕੋਈ ਉਮੀਦ ਨਹੀਂ ਅਸੀਂ ਆਪਣੇ ਹੱਕ ਲੈ ਆ ਕਿ ਲੈਣੇ ਜਾਣਦੇ ਆ ਜੇ ਕਾਰਵਾਈ ਹੁੰਦੀ ਹੈ ਤਾਂ ਠੀਕ ਹੈ ਨਹੀਂ ਅਸੀਂ ਕਾਰਵਾਈ ਕਰਨੀ ਜਾਣਦੇ ਬੰਦੇ ਕੌਣ ਨੇ ਹੈ ਬੰਦੇ ਕੌਣ ਨੇ ਇਹ ਬੰਦੇ ਸਾਰੇ ਪ੍ਰਵਾਸੀ ਨੇ ਇਹਨਾਂ ਨੇ ਪਿੰਡ ਆਪਣਾ ਘਰ ਬਸਾਇਆ ਹੋਇਆ ਸਾਰਾ ਆਪਣੇ ਆਪਣੇ ਮਕਾਨ ਬਣਾਏ ਹੋਏ ਆ ਸ਼ਾਮਲਟ ਸ਼ਾਮਲਟ ਦੱਬੀ ਹੋਈ ਹੈ ਇਹਨਾਂ ਨੇ ਤੇ ਲੜਕਾਰਾਂ ਤੇ ਮਾਪਿਆਂ ਦੀਆਂ ਗਾਣਾ ਤੁਸੀਂ ਵੀਡੀਓ ਦੇਖੋ ਤੁਸੀਂ ਵੀਡੀਓ ਚਲਾਇਓ ਨਾਲ ਹੀ ਦੇ ਤੇ ਉਹਦੇ ਵਿੱਚ ਕੀ ਕੁਝ ਕਹਿ ਰਹੇ ਆ ਇਹ ਤੇ ਸਾਡੀ ਸਾਡੀ ਅੱਖਾਂ ਜੇ ਮਰੀ ਨਹੀਂ ਏ ਸਾਡੀ ਅੱਖ ਜੁਦੀ ਹੈ ਅਸੀਂ ਆਪਣੇ ਹਿਸਾਬ ਨਾਲ ਕਾਰਵਾਈ ਕਰਕੇ ਦੱਸਾਂਗੇ ਵੀ ਅਸੀਂ ਕਾਰਵਾਈ ਕਰ ਅਸੀਂ ਕੌਣ ਹਾਂ ਕਹਿੰਦੇ ਰੈਣ ਬਸੇਰਾ ਦਿੱਤਾ ਹੋਇਆ ਸਰਪੰਚ ਵੀ ਇਹ ਕਹਿੰਦੇ ਸਰਪੰਚ ਵੀ ਉਹਨਾਂ ਦਾ ਕਹਿੰਦੇ ਸਰਪੰਚ ਵੀ ਉਹਨਾਂ ਦਾ ਕੋਈ ਭਾਈ ਸਰਪੰਚ ਉਹਨਾਂ ਦਾ ਹੀ ਆ ਜੀ 2000 ਪਲੱਸ ਵੋਟ ਆ ਜੀ ਔਰ ਇਹ ਫਿਰ ਉਹ ਜਿਹੜਾ ਮੌਜੂਦਾ ਐਮ.ਐਲ.ਏ ਕਿਵੇਂ ਬੋਲ ਦੂਗਾ ਸਾਡੇ ਪੰਜਾਬੀਆਂ ਦੀ ਆਤ ਤੇ ਕੇ ਵੀ ਆ ਵੀਰੇ ਜਦ ਤੱਕ ਸਾਡੀ ਜਮੀਰ ਨਹੀਂ ਜਾਗਦੀ ਸਾਡੇ ਪੰਜਾਬੀਆਂ ਨੂੰ ਜੇ ਕੋਈ ਐਮ.ਐਲ.ਏ ਆਏ ਥਾਪੜਾ ਦੇ ਦੇਵੇ ਨਾ ਉਹ ਵੀਰੇ ਗਲਤੀ ਹੋਗੀ ਆਪਾਂ ਨਾਲ ਤੁਰ ਪੈਨੇ ਆ ਪਰ ਇਹ ਨਹੀਂ ਤੁਰਦੇ ਨਾਲ ਕਿਉਂਕਿ ਇਹਨਾਂ ਦਾ ਉਹਨਾਂ ਨੂੰ ਜਿਹੜਾ ਮੋਢੀ ਆ ਉਹ ਗੰਡਣਾ ਪੈਂਦਾ ਵਾ ਹੁਣ ਜਿਹੜੀ 2200 ਵੋਟ ਆ ਜਦੋਂ ਇਹਨਾਂ ਦਾ ਮੋਢੀ ਜਿਵੇਂ ਸਰਪੰਚ ਆ ਉਹਨੂੰ ਗੰਡੂਗੇ ਤਾਂ ਇਹ 2200 ਵੋਟ ਕਿਤੇ ਨਹੀਂ ਹਿੱਲੂਗੀ ਉਹ ਐਮ.ਐਲ.ਏ ਨੂੰ ਭੁਗਤਨੀ ਆ ਵੀਰੇ ਚੱਕਰ ਇਹੀ ਆਪ ਦੀਆਂ ਜਿਹੜੇ ਆਪਣਾ ਬੈਨੀਫਿਟ ਲੈਣ ਦੇ ਲਈ ਬਣਾਏ ਜਾਂਦੇ ਆ ਇਹ ਚੱਕਰਿਆ ਸੈਕਿੰਡੀ ਗੱਲ ਵੀਰੇ ਇਹ ਆ ਦੇਖੋ ਹੁਣ ਉਹਨਾਂ ਨੇ ਉਹਦੇ ਬੰਦੇ ਚੱਕੇ ਹੋ ਆ ਦੋ ਤਿੰਨ ਭੱਜੇ ਹੋਏ ਆ ਠੀਕ ਆ ਉਹਦੇ ਵਿੱਚ ਕੀ ਆ ਜਿਹੜਾ ਜੇ ਕੋ ਮੈਂ ਕੋਈ ਗਲਤੀ ਕਰਦਾ ਮੇਰੇ ਸਿੱਖ ਤੇ ਦਸਤਾਰ ਹੈ ਨਾ ਮੇਰਾ ਟੱਬਰ ਵੀ ਨਾਲ ਚੱਕ ਲੂੰਗਾ ਜੇ ਮੈਂ ਭੱਜਿਆ ਹੋਊਗਾ ਉਹਨਾਂ ਨੂੰ ਕੁੱਟਣਗੇ ਉਹਨਾਂ ਨੂੰ ਇੰਟੈਰੋਗੇਟ ਕਰਨਗੇ ਉਹ ਬੰਦਾ ਆਪੇ ਦੱਸਦਾ ਮੇਰਾ ਜਵਾਕ ਉਹਦੇ ਫਿਰਦਾ ਵਾ ਇਹ ਚੱਕਰਿਆ ਇਹਨਾਂ ਦੇ ਇਹਨਾਂ ਦੇ ਪਰਿਵਾਰਾਂ ਨੂੰ ਕਿਉਂ ਨਹੀਂ ਚੱਕਿਆ ਜਾਂਦਾ ਇਹਨਾਂ ਦੇ ਪਰਿਵਾਰਾਂ ਨੂੰ ਕਿਉਂ ਨਹੀਂ ਇੰਟੈਰੋਗੇਟ ਕੀਤਾ ਜਾਂਦਾ ਕਾਰਨ ਕੀ ਆ ਇਹ ਪ੍ਰਵਾਸੀ ਨੇ ਇਹਨਾਂ ਦੇ ਇਹਨਾਂ ਦੇ ਸ਼ਾਇਦ ਸਰਕਾਰਾਂ ਚਲਦੀਆਂ ਨੇ ਸਾਡੇ ਪੰਜਾਬੀ ਦਾ ਸਿਰਫ ਜੁੱਤੀਆਂ ਖਾਨ ਨੂੰ ਰੱਖਿਆ ਇਹਨਾਂ ਨੇ ਹੋਰ ਕੁਝ ਨਹੀਂ ਪਰ ਅਸੀਂ ਦਿਖਾਵਾਂਗੇ ਵੀ ਹੱਕ ਕਿਵੇਂ ਲਿਆ ਜਾਂਦਾ ਹੈ ਇਹ ਕਿਵੇਂ ਬੋਲਦੇ ਨੇ ਇਹ ਬਿਲਕੁਲ ਆ ਜਿਹੜੀ ਜਿਹੜੀ ਆ ਆਰਐਸਐਸ ਨੇ ਲੱਲੇ ਆ ਆਰਐਸਐਸ ਨੇ ਬਿਠਾਏ ਆ ਪੰਜਾਬ ਦੇ ਵਿੱਚ ਲਿਆ ਕੇ ਠੀਕ ਹੈ ਹਰ ਆਏ ਆ ਮੁਸਲਮਾਨ ਵੀ ਬੋਲੇ ਆ ਸਾਰੇ ਗਾਇਕ ਬੋਲੇ ਆ ਹਰ ਵਾਸਤੇ ਇਹ ਬੋਲਿਆ ਕੋਈ ਆਰਐਸਐਸ ਨੇ ਬੋਲੀ મોદી ਬੋਲਿਆ ਕਿਸੇ ਨੇ ਪੰਜਾਬ ਨੂੰ ਹਾੜਾ ਨਾਰਾ ਮਾਰਿਆ ਸਾਡੇ ਪੰਜਾਬੀ ਆ ਸਾਡੇ ਜੱਟ ਭਰਾ ਆ ਸਾਡੇ ਸਾਰੇ ਭਰਾ ਆ ਉਹ ਜਾ ਕੇ ਉੱਥੇ ਪਹੁੰਚੇ ਆ ਆਰਐਸਐ ਦਾ ਬੰਦਾ ਕੋ ਗਿਆ ਇਹ ਆਰਐਸਐ ਦੇ ਬੰਦੇ ਆ ਇਹ ਕੱਛੇ ਵਾਲੇ ਹਰੀਆਂ ਟੋਪੀਆਂ ਤੇ ਖਾਖੀ ਨਿਕਰ ਵਾਲੇ ਆ ਪ੍ਰਸ਼ਾਸਨ ਨੂੰ ਕੀ ਕਹਿ ਰਿਹਾ ਪ੍ਰਸ਼ਾਸਨ ਕੀ ਕਹਿ ਰਿਹਾ ਕਾਰਵਾਈ ਕਰ ਰਿਹਾ ਪ੍ਰਸ਼ਾਸਨ ਨੇ ਪ੍ਰਸ਼ਾਸਨ ਨੇ ਵੀਰਾ ਐਫਆਈਆਰ ਕਰਤੀ ਉਹਨਾਂ ਨੇ ਆਪਣਾ ਸਿਰ ਤੋਂ ਪੱਗ ਲਾ ਲਈ ਭਾਈ ਜੀ ਗਾਲਾਂ ਕੱਢਣ ਦਾ ਕਾਰਨ ਕੀ ਸੀ ਪਿੱਛੇ ਕਾਰਨ ਕੀ ਦੱਸਿਆ ਜਾ ਰਿਹਾ ਉਹ ਵੀਰਾ ਜੀ ਇਹ ਸਾਡੀ ਕੌਮ ਨਾਲ ਜੈਲ ਸੀ ਕਰਦੇ ਆ ਜਿਨ ਨੇ ਇਹਨਾਂ ਨੂੰ ਪੱਗ ਰੜਕਦੀ ਆ ਸਾਡੀਆਂ ਦਾੜੀਆਂ ਰੜਕਦੀਆਂ ਆ ਦਾੜੇ ਰੱਖੇ ਹੋਏ ਆ ਇਹ ਰੜਕਦੇ ਇਹਨਾਂ ਨੂੰ ਪੂਰੇ ਵਰਲਡ ਦੇ ਵਿੱਚ ਰੜਕਦੇ ਆ ਇਹ ਸੋਚਦੇ ਆ ਵੀ ਇਹ ਹੁਣ ਸੁਣੋ ਹੜ ਆਇਆ ਹੋਇਆ ਉੱਥੇ ਕੁਝ ਦਿਨ ਹੋਰ ਨੇ ਗਿਆ ਸਾਰੇ ਪੰਜਾਬੀ ਉੱਥੇ ਆ ਉਹ ਚੀਜ਼ਾਂ ਰੜਕਦੀਆਂ ਇਹਨਾਂ ਨੂੰ ਵੀ ਪੰਜਾਬ ਦੇ ਬੰਦੇ ਪੰਜਾਬ ਦੇ ਬੰਦਿਆਂ ਦੀ ਸਪੋਰਟ ਕਰ ਰਹੇ ਆ ਅਜੀਤ ਭਾਈ ਸਾਡੇ ਗਾਇਕ ਆ ਉਹਨਾਂ ਨੇ ਸਾਡੇ ਪਿੰਡਾਂ ਨੂੰ ਰੌਟ ਕਰ ਲਿਆ ਸਭ ਹੋ ਗਿਆ ਠੀਕ ਹੈ ਤੇ ਇੰਨਾ ਹੋਣ ਦੇ ਬਾਵਜੂਦ ਰੜਕਦੇ ਅਸੀਂ ਸਾਡੀ ਪੱਗ ਰੜਕਦੀ ਤੁਸੀਂ ਤਾਂ ਪੱਗਾਂ ਮੰਨੀਆਂ ਤੁਹਾਡੀ ਪੱਗ ਨਹੀਂ ਰੜਕਦੀ ਤੂੰ ਦਾੜੀ ਰੱਖੀ ਤੇਰੀ ਪੱਗ ਦਾੜੀ ਨਹੀਂ ਰੜਕਦੀ ਫਿਰ ਫਿਰ ਜਿਵੇਂ ਵੱਡਾਂਗੇ ਟੁੱਕਾਂਗੇ ਤਾਂ ਜਾਣਗੇ ਪੰਜਾਬ ਚੋਂ ਐਦਾਂ ਨਹੀਂ ਜਾਂਦੇ ਪ੍ਰਜਾ ਨੇ ਐਫ ਆਈ ਆਰ ਕਰਤੀ ਕੱਲ ਨੂੰ ਪੇਸ਼ ਕਰਦੇ ਨੇ ਜਵਾਨ ਤੋਂ ਜਾਣੀ ਆ ਇਹਨਾਂ ਨੇ ਇੱਥੇ ਅੱਗੇ ਫੇਰ ਕਰੇ ਭਜਣਾ ਪਰ ਜਦੋਂ ਤੱਕ ਬਈ ਇਸ ਤੇ ਕੋਈ ਪਰਸਨ ਰੰਜਿਸ਼ ਵਾਲੀ ਗੱਲ ਤਾਂ ਨਹੀਂ ਆ ਗਈ ਕਿ ਵੀ ਕੋਈ ਕਿਸੇ ਦੀ ਪਰਸਨ ਰੰਜਿਸ਼ ਸੀਗੀ ਉਹ ਸਾਹਮਣੇ ਆ ਗਈ ਚੀਜ਼ ਪਰਸਨ ਰੰਜਿਸ਼ ਇਹਨਾਂ ਦੀ ਸਿੱਖ ਕੌਮ ਨਾਲ ਹੈ ਯਾਰ ਦਾੜੀਆਂ ਨਾਲ ਪੱਗਾਂ ਨਾਲ ਪਰਸਨ ਰੰਜਿਸ਼ ਇਹਨਾਂ ਦੀ ਸਿੱਖ ਕੌਮ ਨਾਲ ਹੈ ਦਾੜੀਆਂ ਨਾਲ ਪੱਗਾਂ ਨਾਲ ਹੋਰ ਤਾਂ ਕਿਸੇ ਬੰਦੇ ਨਾਲ ਹੈ ਨਹੀਂ ਉਹ ਸਾਰੇ ਸਿੱਖਾਂ ਬਾਰੇ ਬੋਲ ਰਿਹਾ ਕਹਿੰਦੇ ਸੀ ਕੁੜੀਆਂ ਚਾਕੇ ਲੈ ਜਾਗੇ ਸੱਖਾਂ ਦੀਆਂ ਸਾਰਿਆਂ ਬਾਰੇ ਬੋਲ ਰਿਹਾ ਕਿਸੇ ਇੱਕ ਬਾਰੇ ਤੁਹਾਨੂੰ ਬੋਲ ਰਿਹਾ ਹੁਣ ਹੁਣ ਜਿਹੜਾ ਪੁਲ ਪ੍ਰਸ਼ਾਸਨ ਨੇ ਤੁਹਾਨੂੰ ਕੀ ਸਵਾਸ਼ਣ ਦਿੱਤਾ ਕਿ ਕੀ ਉਹਨਾਂ ਨੇ ਐਫ ਆਈ ਆਰ ਕਰਤੀ ਜੀ ਅਰੈਸਟ ਪੈ ਗਈ ਤਿੰਨ ਬੰਦਿਆਂ ਦੀ ਦੋ ਤਿੰਨ ਬੰਦੇ ਹੋਰ ਅਰੈਸਟ ਪਾਉਗੀ ਪ੍ਰਸ਼ਾਸਨ ਨੇ ਕੁਝ ਨਹੀਂ ਕਰਨਾ ਜੀ ਉਹਨਾਂ ਨੇ ਚਾਕੇ ਕੋਰਟ ਚ ਪੇਚ ਕਰ ਦੇਣਾ 15 ਦਿਨ ਬਾਅਦ ਅੰਦਰ ਜਾਣਗੇ 15 ਬਾਅਦ ਜਵਾਨ ਤੋਂ ਜਾਣੀ ਕੋਈ ਧਾਰਾ ਇਹ ਜੀ ਲਾਈ ਉਹਨਾਂ ਨੇ ਕੋਈ ਕੋਈ ਧਾਰਾ ਲਾਉਣ ਵੀ 6 ਮਹੀਨੇ ਜਵਾਨਤ ਨਾ ਹੋਵੇ ਠੀਕ ਹੈ ਮੈਂ ਪ੍ਰਸ਼ਾਸਨ ਨੂੰ ਤਾਂ ਹੀ ਕਿਹਾ ਵੀ ਜੋ ਸਾਡੇ 84 ਦੇ ਟਾਈਮ ਸਾਡੇ ਭਾਈਆਂ ਦੀ ਡੈਰੋਗੇਸ਼ਨ ਚੱਡੇ ਪਾੜਦੇ ਤੇ ਇਹਨਾਂ ਵੀ ਚੱਡੇ ਪਾੜਨੇ ਆਂਦੇ ਪਤਾ ਲੱਗ ਜਾਊਗਾ ਚ 4 ਦੇ ਚੱਡੇ ਪੱਟਣਗੇ 20 ਨੂੰ ਪਤਾ ਲੱਗੂਗਾ ਬਿਲਕੁਲ ਅੱਗੇ ਦੱਸਾਂਗੇ ਉਹ ਵੀ ਸਾਡੇ ਚੱਡੇ ਪਾੜਦੇ ਪੁਲਿਸ ਨੇ ਸਾਡੇ ਬੋਤਲਾਂ ਚੜਾਤੀਆਂ ਵੀਰਾ ਸਾਡੇ ਅੱਤਵਾਦ ਦੇ ਟਾਈਮ ਇਸੇ ਪ੍ਰਸ਼ਾਸਨ ਨੇ 30 ਥੱਲੇ ਪਈ ਹੁੰਦੀ ਬਾਪ ਉੱਪਰ ਪਾਇਆ ਕਰਨ ਇਹਨਾਂ ਨਾਲ ਕਰਨ ਇਹਨਾਂ ਨਾਲ ਅਸੀਂ ਹੰਡਾਇਆ ਸਾਰਾ ਕੁਝ ਠੀਕ ਹੈ ਉਹ ਕੰਮ ਇਹਨਾਂ ਨਾਲ ਕਰਕੇ ਦਿਖਾਉਣ ਸ਼ਾਮ ਨੂੰ ਨਾ ਭਈ ਸਿੱਧੇ ਹੋ ਜਾਣ ਪ੍ਰਸ਼ਾਸਨ ਕਰਦਾ ਨਹੀਂ ਐਫ ਆਈ ਆਰ ਕਰਤੀ ਸਾਨੂੰ ਵਿਸ਼ਵਾਸ ਦਵਾਤਾ ਏ ਇਹ ਬਈ ਵੀਡੀਓ ਨਹੀਂ ਹੈਗੀ ਕੱਲੀ ਤੁਹਾਨੂੰ ਪਾ ਕੇ ਦੱਸੀ ਇਹਦੇ ਪਾਣੇ ਪਿੱਛੇ ਕਾਰਨ ਪਤਾ ਕੀ ਹੈ ਜੀ ਇਹਦੇ ਪਾਣੇ ਵੀਡੀਓ ਪਾਣੇ ਪਿੱਛੇ ਕਾਰਨ ਉਹਨੇ ਅੱਜ ਤੁਹਾਨੂੰ ਦੱਸਤਾ ਵੀ ਤੁਹਾਡੀ ਇੱਥੇ ਤਗਾਦ ਘਟ ਗਈ ਸਾਡੀ ਵਧ ਗਈ ਇਹਦਾ ਇੱਕੋ ਇੱਕ ਕਾਰਨ ਉਹ ਅੱਜ ਤੁਹਾਡੇ ਪਰ ਹੱਲਾ ਬੋਲਣੇ ਨੂੰ ਫਿਰਦੇ ਆ ਅਸੀਂ ਅੱਜ ਫਿਰ ਵੀ ਅੱਜ ਅਸੀਂ ਫਿਰ ਵੀ ਇਸ ਚੀਜ਼ ਨੂੰ ਸੁਣ ਕੇ ਅਣਗੋਲਾ ਕਰ ਰਹੇ ਆ ਇਹ ਉਹਨਾਂ ਦੀ ਮੂਰਖਮਤੀ ਨਹੀਂ ਸਾਡੀ ਹੋ ਗਈ ਵੀ ਆ ਉਹ ਅੱਜ ਤੁਹਾਨੂੰ ਦੱਸਣ ਲੱਗੇ ਵੀ ਇੱਥੇ ਸਾਡਾ ਰਾਜ ਆਉਣੇ ਦਾ ਕੋਈ ਬਹੁਤਾ بڑا ਟਾਈਮ ਨਹੀਂ ਰਹਿ ਗਿਆ ਇੱਕੋ ਇੱਕ ਕਾਰਨ ਆ ਵੀਡੀਓ ਦਾ ਕਿਸੇ ਚਾਰ ਵਧੀਆ ਬੰਦਿਆਂ ਨੂੰ ਕਿਸੇ ਚਾਰ ਸੂਝਵਾਨ ਬੰਦਿਆਂ ਨੂੰ ਬਿਠਾ ਕੇ ਦੇਖ ਲਿਓ ਉਹਦਾ ਕਾਰਨ ਜੇ ਇੱਕੋ ਇੱਕ ਨਾਂ ਨਿਕਲਿਆ ਤਾਂ ਇਹ ਆ ਸਿਰਫ ਉਹਦੇ ਵਿੱਚ ਸਾਡੀਆਂ ਸਰਕਾਰਾਂ ਦਾ ਫੇਲਿਅਰ ਵੀ ਆ ਠੀਕ ਹੈ ਜੀ ਸਾਡੇ ਜਿਹੜੇ ਨੁਮਾਇੰਦੇ ਚੁਣੇ ਗਏ ਨੇ ਉਹਨਾਂ ਦਾ ਵੀ ਫੇਲਿਅਰ ਆ ਜੀ ਬੜੇ ਬڑے بڑے ਪੱਧਰ ਤੇ ਮੂੰ ਤੇ ਇੱਕ ਪੰਜਾਬ ਦੇ ਚਪੇੜ ਆ ਇਹ ਸਿੱਧੇ ਸਿੱਧੇ ਅਖਰਾਂ ਚ ਬਿਲਕੁਲ ਬਿਲਕੁਲ ਇਸ ਪਾਸੇ ਜਿਹੜਾ ਤੇਜੀ ਹਰੀ ਖੜੇ ਨੇ ਕਿਉਂਕਿ ਮਿਸ਼ਨ 7 ਲੋਜ ਤੋਂ ਤੇ ਉਹ ਇਸ ਚੀਜ਼ ਨੂੰ ਸਾਰਿਆਂ ਨੂੰ ਵਾਚਦੇ ਸੀਗੇ ਦੇਖਦੇ ਸੀਗੇ ਤੇਜੀ ਭਾਈ ਇਹ ਜਿਹੜੀ ਘਟਨਾ ਹੋਈ ਹੈ ਇਹ ਕਾਰਨ ਕੀ ਮੰਨਦੇ ਹੋ ਇਹ ਘਟਨਾ ਹੋਣ ਦਾ ਸਾਰੀਆਂ ਚੀਜ਼ਾਂ ਜਿਹੜੀਆਂ ਹੋਈਆਂ ਨੇ ਕਿ ਵੀ ਜੇ ਕੋਈ ਪਰਸਨ ਰੰਜੇ ਸੀਗੀ ਤੁਸੀਂ ਜਾ ਕੇ ਕੀ ਸਮਝਣ ਦੀ ਕੋਸ਼ਿਸ਼ ਕੀਤੀ ਕੀ ਕੀ ਚੀਜ਼ ਸੀਗੀ ਇਹ ਨਾਲ ਸਾਨੂੰ ਇਹਨਾਂ ਨੇ ਪਤਾ ਲੱਗਿਆ ਵੀ ਦੋ ਤਰੀਕ ਨੂੰ ਵੀਡੀਓ ਪਾਈ ਹੈ ਜੀ ਅੱਛਾ ਤੇ ਕਿਸੇ ਰੋਪੜ ਦੇ ਮੁੰਡੇ ਮੰਡਾ ਨੇ ਨਾ ਲੜਾਈ ਲੁੜੀ ਹੋਈ ਆ ਇਹਨਾਂ ਨੇ ਫਿਰ ਬਕਾਇਦਾ ਰਾਤ ਨੂੰ ਕਹਿੰਦੇ ਵੀਡੀਓ ਪਾਈ ਇਹਨਾਂ ਨੇ ਡਾਇਰੈਕਟ ਕਿਹਾ ਵੀ ਜੋ ਪੰਜਾਬੀ ਸਾਡਾ ਪਟਨਾ ਪਟ ਲੋਏ ਪ੍ਰੇਮਨਗਰ ਦੇ ਪੰਜ ਪ੍ਰਵਾਸੀ ਆ ਤੇ ਸਰਪੰਚ ਦਾ ਹੀ ਮੁੰਡਾ ਉਹ ਵੀ ਪ੍ਰਵਾਸੀ ਆ 2000 ਵੋਟ ਆ ਪ੍ਰੇਮਨਗਰ ਇਹ ਉੱਥੇ ਦੇ ਬਸਨੀਕ ਆ ਇਹੀ ਹੈ ਇੱਥੋਂ ਦੀ ਕਲੋਨੀ ਇਹ ਪ੍ਰੇਮਨਗਰ ਪ੍ਰੇਮਨਗਰ ਆ ਜੀ ਇਹ ਇਹ ਪਹਿਲਾਂ ਇੱਕ ਛੋਟੀ ਜਿਹੀ ਕਲੋਨੀ ਹੁੰਦੀ ਸੀਗੀ ਜਿੱਥੇ 200 ਬੰਦਾ ਰਹਿੰਦਾ ਸੀਗਾ ਹੁਣ ਇੱਥੇ 2000 ਬੰਦਾ ਰਹਿੰਦਾ ਜਾਂ ਇਹਨਾਂ ਨੇ ਆਪਣੀ ਪੰਚਾਇਤ ਆਪਣਾ ਪਿੰਡ ਵਸਾ ਲਿਆ ਇੱਥੇ ਇਹ ਸਾਡੇ ਹੀ ਲੋਕਾਂ ਦੀ ਨਿਕਾਮੀ ਐ ਜਿਹੜਾ ਇਹਨਾਂ ਨੂੰ ਸਿਰ ਚੜਾਇਆ ਅੱਜ ਦੇਖ ਲਓ ਮੈਂ ਕਹਿੰਦਾ ਹੁੰਦਾ ਸੀਗਾ ਇਹ ਤੁਹਾਡੇ ਗਲਿਆਂ ਨੂੰ ਆਣਗੇ ਉਹ ਆ ਰਹੇ ਆ ਦੇ ਹੁਣ ਇਹ ਪਹਿਲਾਂ ਇਹ ਪਿੰਡ ਰੈਲਮਾਚਰੀ ਚ ਹੁੰਦੀ ਸੀਗੀ ਇਹਨਾਂ ਨੇ ਬਾਕਾਇਦਾ ਪਿੰਡਾਂ ਦੇ ਨਾਮ ਲੈ ਕੇ ਇਹਨਾਂ ਨੇ ਐ ਵੀ ਕਿਹਾ ਕਹਿੰਦਾ ਲੋਕਾਂ ਨੇ ਪੰਚਾਇਤ ਕਰਨੀ ਕਰ ਲੋ ਸਾਡੀ ਆਪਣੀ ਪੰਚ ਬਹੁਤ ਗੰਦੇ ਗੰਦੇ ਸ਼ਬਦ ਵਰਤੇ ਆ ਜੋ ਮੈਂ ਬੋਲ ਵੀ ਨਹੀਂ ਸਕਦਾ ਮਾਈਕ ਤੇ। ਹੂੰ। ਵੀਡੀਓ ਤੁਸੀਂ ਦੇਖੀ ਹੋਊਗੀ ਵੀਡੀਓ ਤੁਹਾਨੂੰ ਦੇ ਦਾਂਗੇ। ਵੀ ਐਨੇ ਕਿ ਸ਼ਬਦ ਬੋਲੇ ਆ ਉਪਰੋਂ ਗਿਆਨੀ ਸ਼ਬਦ ਵਰਤ ਕੇ ਇਹਨਾਂ ਨੇ ਬਹੁਤ ਗੰਦਾ ਅਗਵਾਡ ਯੂਜ਼ ਕੀਤਾ ਉਹ ਵੀ ਦੱਸ ਨਹੀਂ ਸਕਦਾ। ਤੇ ਇਹਨਾਂ ਨੇ ਪੰਜਾਬੀਆਂ ਨੂੰ ਗਾਲਾਂ ਕੱਢੀਆਂ ਸਾਡੇ ਮਾਵਾਂ ਨੂੰ ਭੈਣਾਂ ਨੂੰ ਇਹਨਾਂ ਨੇ ਪੰਜਾਬੀਆਂ ਨੂੰ ਬੰਗਾਰਿਆ ਕਹਿੰਦਾ ਸੀ ਪੰਜਾਬ ਵਿੱਚ ਖੜੇ ਆ ਜਿੰਨੇ ਜੋ ਕਰਨਾ ਕਰ ਸਕਦਾ। ਇਹਨਾਂ ਨੇ ਬਹੁਤ ਸਾਡੇ ਬੰਦਿਆਂ ਨੂੰ ਗੱਲ ਉਹ ਇਹ ਘਟਨਾ ਪਹਿਲੀ ਨਹੀਂ ਹੈ ਕਿ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਘਟਨਾਵਾਂ ਹੋ ਚੁੱਕੀਆਂ ਨੇ ਕਿ ਲੱਗਦਾ ਕਿ ਵੀ ਇਹ ਸਮਝ ਉਹਨਾਂ ਨੂੰ ਨਹੀਂ ਆ ਰਹੀ ਜਾਂ ਸਾਡੇ ਨੂੰ ਨਹੀਂ ਆ ਰਹੀ ਕੀ ਗੱਲ ਕੀ ਹੈ। ਭਾਈ ਜੀ ਇਹਦੇ ਵਿੱਚ ਸਾਡੇ ਪੰਜਾਬੀਆਂ ਦਾ 50% ਪੰਜਾਬੀਆਂ ਦਾ ਕਸੂਰ ਆ ਦੇਖੋ ਜਗਤਪੁਰੇ ਦਾ ਪਹਿਲਾ ਘਟਨਾ ਹੋ ਗਈ ਹੈ 6000 ਵੋਟ ਪ੍ਰਵਾਸੀਆਂ ਦੀ ਸੀਗੀ 1000 ਪੰਜਾਬੀਆਂ ਦੀ ਸੀਗੀ ਵੋਟ ਬਣਾਣੇ ਵਾਲੇ ਕੌਣ ਆ ਤਰਨਾਟ ਪਿੰਡ ਦੇ ਨਾ ਬਣਨ ਦੋ ਜਦ ਵੋਟ ਬਣਦੀ ਆ ਆਪਣੇ ਪਿੰਡ ਦੀ ਆਪਣੇ ਵੋਟ ਲਿਸਟ ਕੱਢ ਕੇ ਦੇਖੋ ਵੀ ਭਾਈ ਪਿੰਡ ਦੇ ਬਸਨੀਕ ਕਿੰਨੇ ਆ ਅਸੀਂ ਬਾਹਰਲੇ ਕਿੰਨੇ ਆ ਵੋਟ ਨਾ ਬਣਾਓ ਇਹਨਾਂ ਦੀ ਜੇ ਵੋਟੇ ਨਹੀਂ ਬਣੂਗੀ ਇਹ ਤੁਹਾਡੇ ਸਿਰ ਤੇ ਨਹੀਂ ਬੈਠਣਗੇ ਅਗਲੇ ਜਦ ਵੋਟ ਆ ਗਈ ਮੰਨ ਲਓ ਹੁਣ ਇੱਕ ਪਾਸੇ ਪੰਜਾਬੀ 100 ਆ ਵਿਹਾਰੀ 500 ਆ ਜਿੱਤੂਆ ਕੌਣ ਆ ਪਰਵਾਸੀਓ ਜਿੱਤੂਗਾ ਸਾਡੇ ਬੰਦੇ ਦੀ ਵੋਟ ਤਾਂ ਹੈ ਨਹੀਂ ਨੀ ਬਣਾਉਣੇ ਵਾਲੇ ਵੀ ਸਾਡੇ ਬੰਦੇ ਆਪਣੇ ਆ ਪਾਰਟੀਆਂ ਆ ਜਿਨ੍ਹਾਂ ਨੇ ਵੋਟਾਂ ਇਕੱਠੀਆਂ ਕਰਨੀਆਂ ਹੁੰਦੀਆਂ ਉਹਨਾਂ ਨੂੰ ਇਹ ਮੈਟਰ ਨਹੀਂ ਕਰਦਾ ਵੀ ਇਹ ਪੰਜਾਬੀ ਆ ਜਾਂ ਬਿਹਾਰੀ ਆ ਉਹਨਾਂ ਨੂੰ ਵੋਟ ਦਾ ਕੋਈ ਮਤਲਬ ਹੁੰਦਾ ਹੈ ਸਰਕਾਰਾਂ ਨੂੰ ਉਹਨਾਂ ਨੇ ਇਹਨੀਆਂ ਵੋਟਾਂ ਬਣਾਈ ਜਾਂਦੇ ਆ ਇਹਨਾਂ ਨੂੰ ਜਗ੍ਹਾ ਦਿੰਦੇ ਆ ਕਮਰੇ ਰੈਂਟ ਦੇ ਰਹੇ ਆ ਇਹਨਾਂ ਨੂੰ ਪੰਜਾਬ ਵਿੱਚ ਲਿਆਇਆ ਜਾਂਦਾ ਆ ਇਹ ਸਰਕਾਰ ਦੇ ਸਭ ਸਭ ਸਰਕਾਰ ਦੀ ਸਾਜ਼ਿਸ਼ ਆ ਪੰਜਾਬ ਨੂੰ ਖਾਲੀ ਕੀਤਾ ਜਾਂਦਾ ਇਹਨਾਂ ਨੂੰ ਲਿਆ ਰਹੇ ਜਾ ਰਹੇ ਆ ਇਹ ਤੇ ਪਿੱਛੇ ਕੋਈ ਵਜ੍ਹਾ ਵੀ ਹੋ ਸਕਦੀ ਹੈ ਕਿ ਵੀ ਇਸ ਦੇ ਪਿੱਛੇ ਕੋਈ ਵੱਡੀ ਸਾਜ਼ਿਸ਼ ਹੋਵੇ ਕਿ ਇਹਨਾਂ ਤੋਂ ਕਹਾ ਦਿੱਤਾ ਗਿਆ ਕਿ ਵੀ ਮਾਹੌਲ ਖਰਾਬ ਕਰਨਾ ਚਾਹੁੰਦੇ ਹਨ ਵੀ ਕੋਈ ਮਾਹੌਲ ਖਰਾਬ ਹੋ ਜਾਵੇ ਪੰਜਾਬ ਦਾ ਇਸ ਤਿੱਕ ਦੀ ਵੀ ਕੋਈ ਚੀਜ਼ ਹੈ ਕਿਵੇਂ ਇਹ ਪੰਜਾਬੀ ਗੁੱਸੇ ਚ ਆਣ ਤੇ ਕੋਈ ਕਦਮ ਚੁੱਕਣ ਤੇ ਬਾਈ ਜੀ ਇਹ ਜਾਣ ਕੇ ਹੀ ਕੀਤੇ ਜਾਂਦੇ ਆ ਇਹ ਸਾਨੂੰ ਸਾਡੀ ਅਣਖ ਬੰਗਾਰੀ ਜਾਂਦੀ ਆ ਵੀ ਅਸੀਂ ਕੋਈ ਇਹੋ ਜਿਹਾ ਕਦਮ ਚੱਕੀਏ ਫਿਰ ਸਾਡੇ ਮੁੰਡਿਆਂ ਪਰ ਇਹ ਪੰਜਾਬ ਪੁਲਿਸ ਪਰਚੇ ਕੱਟੇ ਸਰਕਾਰ ਸਾਡੇ ਮੁੰਡਿਆਂ ਨੂੰ ਧੱਕਾ ਕਰੇ ਸਾਡੇ ਨਾਲ ਸਾਡੇ ਮੁੰਡੇ ਤੋਂ ਕਿਸੇ ਤੋਂ ਬਾਅਦ ਘਾਟ ਹੋ ਗਈ ਹੁਣ ਅੱਜ ਹੁਣ ਤਾਂ ਸਮਾਂ ਸੰਭਲ ਗਿਆ ਮੰਨ ਲਓ ਅਸੀਂ ਤਾਂ ਕਿਸੇ ਦੀ ਗਾਰੰਟੀ ਨਹੀਂ ਚੱਕਦੇ ਜੇ ਉਹ ਮੁੰਡੇ ਕਿਸੇ ਹੋਰ ਨੂੰ ਮਿਲੇ ਜਾਂਦੇ ਕੋਈ ਬਾਦਖਾਟ ਕਰਨ ਦਾ ਕੌਣ ਜ਼ਿੰਮੇਵਾਰ ਸੀਗਾ ਫਿਰ ਇਹਨਾਂ ਨੇ ਸਾਡੇ ਪੰਜਾਬ ਦੇ ਮੁੰਡਿਆਂ ਨੂੰ ਧੱਕਾ ਕਰਨਾ ਵਾ ਹੁਣ ਹੁਣ ਦੇਖ ਲੋ ਇਹ ਦੋ ਮੁੰਡੇ ਹਲੇ ਵੀ ਫਰਾਰ ਆ ਚਾਰ ਜਣੇ ਫੜੇ ਆ ਕਿ ਸਰਪੰਚ ਫੜਿਆ ਤਿੰਨ ਮੁੰਡੇ ਫੜੇ ਹੋਇਆ ਉਹਨਾਂ ਪਰ ਇਹਨਾਂ ਨੇ ਪਰਚਾ ਘੱਟਤਾ ਪ੍ਰਸ਼ਾਸਨ ਨੇ ਉਹ ਵਿਸ਼ਵਾਸ ਦਿਵਾਇਆ ਵੀ ਦੋ ਦੋ ਮੁੰਡੇ ਅਸੀਂ ਫੜਾਂਗੇ ਜਿੰਨਾ ਫੜਿਆ ਤੁਸੀਂ ਪੰਜਾਬ ਜੋ ਵੀ ਆਪਣੀ ਕਾਰਵਾਈ ਕਰਨਾ ਚੰਦ ਕਰ ਸਕਦੇ ਸੀ ਕਿਹੜੀਆਂ ਧਾਰਾਵਾਂ ਲਾਈਆਂ ਗਈਆਂ ਨੇ ਇਹ ਜਿਹੜੇ ਚਾਰ ਫੜੇ ਹੋਏ ਨੇ ਦੋ ਫਰਾਰ ਨੇ ਜਿਹੜੇ 295 A ਲੱਗੀ ਆ ਉਹ ਕਨਵਰਟ ਹੋ ਚੁੱਕੀ ਆ ਹੁਣ ਕਹਿੰਦੇ 299 ਹਾਂਬੀਆਂ ਨੇ ਸਿਆ 299 ਹੋ ਚੁੱਕੀ ਆ 149 506 ਤੇ 250 153 A ਸਾਰੇ ਆ ਲੱਗੇ ਆ ਭੜਕਾਉਣ ਦੇ ਸ਼ਬਦਾਵਲੀ ਗਲਤ ਗਲਤ ਬੋਲਣ ਦੀ ਗੰਦੀਆਂ ਕਾਲਾ ਕੱਢਣ ਇਹ ਤੋਂ ਬਾਅਦ ਆਪਾਂ ਮਿਸਲ ਸੱਤ ਰੋਜ ਵੱਲੋਂ ਜਦ ਸਾਡੇ ਸੰਗੀ ਸਾਥੀਆਂ ਵੱਲੋਂ ਜੇ ਸਾਨੂੰ ਵਕੀਲ ਕਰਕੇ ਇਹਨਾਂ ਦੀ ਪੂਰੀ ਕਾਰਵਾਈ ਕਰਨੀ ਪਈ ਆਪਾਂ ਪੂਰੀ ਕਾਰਵਾਈ ਕਰਾਂਗੇ ਇਹਨਾਂ ਦੀ ਬਈ ਬਿਲਕੁਲ ਹੁਣ ਪ੍ਰਸ਼ਾਸਨ ਨੇ ਤੁਹਾਨੂੰ ਅਨੁਸ਼ਾਸਨ ਦੇ ਦਿੱਤਾ ਕਿ ਵੀ ਤੁਸੀਂ ਇਸ ਚੀਜ਼ ਨੂੰ ਮੂਵ ਕਰ ਲਵੋ ਅਸੀਂ ਜਿਹੜੀ ਕਾਰਵਾਈ ਕਰ ਦਵਾਂਗੇ ਥੋੜੇ ਜਿਹਾ ਹਾਂਜੀ ਹੁਣ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਸੋਮਵਾਰ ਤੋਂ ਸੋਮਵਾਰ ਤੱਕ ਅਸੀਂ ਦੋ ਬੰਦੇ ਫੜ ਲਾਂਗੇ ਤੇ ਉਹ ਧਰਨੇ ਆਪਣਾ ਇੱਕ ਧਰਨ ਅੱਗੇ ਵੀ ਚੱਲ ਰਿਹਾ ਕਿਸਾਨਾਂ ਦਾ ਉਹਦੇ ਕਰਕੇ ਪ੍ਰਸ਼ਾਸਨ ਸਾਰਾ ਇੱਥੇ ਇਕੱਠਾ ਹੋਇਆ ਉਹ ਕਹਿੰਦੇ ਵੀ ਸਾਨੂੰ ਮੋਟ ਟਾਈਮ ਦੋ ਅਸੀਂ ਦੋ ਬੰਦੇ ਵੀ ਗ੍ਰਿਫਤਾਰ ਕਰ ਲਾਂਗੇ ਤੇ ਚਾਰ ਬੰਦਿਆਂ ਨੂੰ ਆਪਾਂ ਕਹਿੰਦੇ ਹੁਣ ਅੰਦਰ ਦੇ ਦੇਣਾ ਹੈ ਬਿਲਕੁਲ ਤਾਂ ਤੇਜੀ ਭਾਈ ਸੀਗੇ ਤਾਂ ਇੱਥੇ ਇੱਥੇ ਖੜੇ ਹੋਏ ਸੀਗੇ ਕਿਉਂਕਿ ਲਗਾਤਾਰ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ ਪਹਿਲਾਂ ਵੀ ਇੱਕ ਚੈਨਲ ਤੇ ਸਾਂਝੀਆਂ ਕੀਤੀਆਂ ਤਾਂ ਇਸ ਪਾਸੇ ਨੂੰ ਉਹ ਕਲੋਨੀ ਹੈ ਜਿਸ ਪਾਸੇ ਤੋਂ ਉਹ ਰਹਿੰਦੇ ਸੀਗੇ ਇੱਥੋਂ ਦਾ ਹੀ ਸਰਪੰਚ ਹੈ ਤਾਂ ਉਹ ਉਹਨਾਂ ਵੱਲੋਂ ਜਿਹੜੀਆਂ ਗੰਦੀਆਂ ਗਾਲਾਂ ਕੱਢੀਆਂ ਗਿਆ ਵੰਗਾਰਿਆ ਗਿਆ ਉਸ ਨੂੰ ਦੇਖਦੇ ਹੋਏ ਇੱਥੇ ਜਿਹੜੇ ਨੌਜਵਾਨ ਪੰਜਾਬ ਦੇ ਪਹੁੰਚੇ ਹੋਏ ਸੀ ਕਿ ਉਹਨਾਂ ਨੇ ਕਿਹਾ ਕਿ ਵਸਤੇਕੇ ਨਾਲ ਨਹੀਂ ਚੱਲੇਗਾ ਜਿਹੜੇ ਇੱਥੇ ਰਹਿੰਦੇ ਨੇ ਉਹਨਾਂ ਨੂੰ ਸਮਝਾਇਆ ਜਾਵੇ ਪੁਲਿਸ ਨੇ ਜਿਹੜੀ ਕਾਰਵਾਈ ਕੀਤੀ ਹੈ ਕਿ ਧਾਰਮਿਕ ਜਿਹੜੀਆਂ ਭਾਵਨਾ ਭੜਕਾਉਣ ਦੀ ਕੋਸ਼ਿਸ਼ ਇੱਕ ਉਹ 299 ਜਿਹੜੀ ਧਾਰਾ ਲਾਈ ਗਈ ਹੈ ਹੋਰ ਬੜੀਆਂ ਚੀਜ਼ਾਂ ਦੇਖੀਆਂ ਕਿੰਨੀਆਂ ਨੇ ਵੱਖਰੀਆਂ ਵੱਖਰੀਆਂ ਧਰਾਵਾਂ ਲਾ ਕੇ ਜਿਹੜਾ ਐਫ ਆਈ ਆਰ ਦਰਜ ਕੀਤੀ ਗਈ ਹੈ ਪਰ ਜਿਸ ਤਰੀਕੇ ਨਾਲ ਇੱਥੇ ਇਕੱਠ ਹੋਇਆ ਹੋਇਆ ਜਿਸ ਤਰੀਕੇ ਨਾਲ ਇੱਥੇ ਮੁੰਡੇ ਖੜੇ ਹੋਏ ਨੇ ਇਹਨਾਂ ਦੇ ਵਿੱਚ ਰੋਸ ਹੈ ਕਿ ਵਸਤੇਕੇ ਨਾਲ ਨਹੀਂ ਹੋਣਾ ਚਾਹੀਦਾ ਇਹ ਕੀ ਲੱਗਦਾ ਕਿ ਉਮੀਦ ਹੈ ਜਿਸ ਤਿੱਕੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ ਵਾਰੀ ਵਾਰੀ ਵੱਧਦੀਆਂ ਜਾ ਰਹੀਆਂ ਨੇ ਜੇ ਉਹ ਦੋ ਚਾਰ ਗਲਤ ਸੀਗੇ ਬਾਕੀਆਂ ਨੂੰ ਇਸ ਚੀਜ਼ ਦਾ ਖਮਿਆਜ਼ਾ ਭੁਗਤਣਾ ਪੈ ਸਕਦਾ ਪੰਜਾਬ ਮਹਾਰਾਜ ਇਹ ਪਹਿਲੀ ਤੇ ਗੱਲ ਇਹ ਹੁੰਦੀ ਆ ਗਲਤੀ ਤੰਨਾ ਦੀ ਨਹੀਂ ਸੀਗੀ ਇਹ ਸਾਰੇ ਹੈ ਹੀ ਇੱਕ ਹੈ ਜੇ ਤੁਸੀਂ ਇਹਨਾਂ ਦੇ ਇੱਕ ਕਿਸੇ ਨੂੰ ਵੀ ਹੱਥ ਲਾਉਂਗੇ ਤਾਂ ਮਿੰਟ ਸਾਰੇ ਨੇ ਇਕੱਠੇ ਹੋ ਜਾਣਗੇ ਉਹ ਸਭ ਤੋਂ ਵੱਡੀ ਗੱਲ ਆ ਜਿਹੜਾ ਪ੍ਰਸ਼ਾਸਨ ਆ ਜਿਹੜੇ ਸਰਕਾਰੀ ਇਹ ਪੁਲਿਸ ਇਹ ਸਾਰੇ ਇੱਕ ਜਿਹੇ ਇਹ ਭਈਆਂ ਨਾਲ ਰਲ ਜਾਂਦੇ ਆ ਇਹਨਾਂ ਤੋਂ ਰਿਸ਼ਵਤ ਖਾ ਕੇ ਉੱਗ ਗਏ ਜਾਂਦੇ ਆ ਪਹਿਲਾਂ ਇਹਨੇ ਕਹਿੰਦੇ ਕੀ ਆਪਣੇ ਪੰਜ ਬੰਦੇ ਭੇਜਣੇ ਆ ਦੋ ਗੱਡੀਆਂ ਐ ਨੂੰ ਲੈ ਕੇ ਤੇ ਰੜੇ ਨੇ ਨਾਲ ਰਲੇ ਹੋਏ ਸੀਗੇ ਉੱਥੇ ਲੈ ਕੇ ਇਹਨਾਂ ਗਲਤ ਬੰਦੇ ਦਿਖਾ ਕੇ ਮਤਲਬ ਹੋਰੇ ਕੋਈ ਤੇ ਜਦੋਂ ਸਾਡੇ ਬੰਦੇ ਪਹੁੰਚੇ ਆ ਤਾਂ ਗੱਡੀ ਕਮਾਲੀ ਨਾਲੀ ਤੇ ਕਹਿੰਦੇ ਹੁਣ ਨਹੀਂ ਦਿਖਾਣੇ ਹੁਣ ਨਹੀਂ ਦਿਖਾਣੇ ਤਵੇ ਹੁਣ ਇਹਦਾ ਗਾ ਜਿਹ ਹੁਣ ਆਖਾਨ ਹੋ ਗਈ ਜਿਨ੍ਹਾਂ ਨੇ ਗਾਲਾਂ ਕੱਢੀਆਂ ਸੀ ਵੀ ਚਾਰ ਬੰਦੇ ਉਹੀ ਨੇ ਤੇ ਚੁੱਪ ਬਾਅਦ ਜਿਹੜੇ ਐਸਐਸਪੀ ਸਾਹਿਬ ਆਏ ਨੇ ਉਹਨਾਂ ਨੇ ਕਰਵਾਈ ਉਹਨਾਂ ਨੇ ਕਰਵਾਈ ਜਿਹੜੇ ਉਸ ਤੋਂ ਪਹਿਲਾਂ ਸੀਗਾ ਡੀਐਸਪੀ ਸੀਗਾ ਜਿਹੜਾ ਉਹ ਉਹਨਾਂ ਨਾਲ ਰਲਿਆ ਹੋਇਆ ਸੀਗਾ ਔਰ ਉਹਦਾ ਮੰਨਦੇ ਪਏ ਸੀਗੇ ਐਸਐਸਪੀ ਸਾਹਿਬ ਕੀ ਹਾਂ ਉਹਨਾਂ ਤੋਂ ਗਲਤੀ ਹੋਈ ਹੈ ਮੈਂ ਤਾਂ ਹੀ ਆਇਆ ਪਰ ਫਿਰ ਵੀ ਜੇ ਦੇਖਿਆ ਜਾਵੇ ਤਾਂ ਪ੍ਰਸ਼ਾਸਨ ਇਹ ਚੀਜ਼ ਕਰ ਰਿਹਾ ਤਾਂ ਵੀ ਆਮ ਲੋਕਾਂ ਨੇ ਕਿੱਥੇ ਜਾਣਾ ਆਮ ਲੋਕੀ ਨੂੰ ਕਹਿਣਾ ਬਿਲਕੁਲ ਤਾਂ ਜਿਸਕਿਤੇ ਇੱਥੇ ਹਾਲਾਤ ਸੀਗੇ ਲੋਕ ਇਕੱਠੇ ਹੋਏ ਸੀਗੇ ਤੁਹਾਨੂੰ ਤਸਵੀਰ ਦਿਖਾਈ ਹੈ ਕਿ ਵੀ ਇਹ ਬਿਲਕੁਲ ਜਦੋਂ ਸਤਲੁਜ ਦਾ ਪੁਲ ਉੱਤਰਦੇ ਆ ਉਸੇ ਥਾਂ ਦੇ ਉੱਤੇ ਇੱਥੇ ਇਕੱਠੇ ਹੋ ਕੇ ਇਕੱਤਰ ਹੋ ਕੇ ਇਹ ਪ੍ਰੋਟੈਸਟ ਕਰ ਰਹੇ ਸੀਗੇ ਪ੍ਰਸ਼ਾਸਨ ਵੀ ਇੱਥੇ ਬੜਿਆ ਆਇਆ ਸੀਗਾ ਤਾਂ ਉੱਥੋਂ ਮੂਵ ਹੋਏ ਨੇ ਆ ਇਹ ਤਸਵੀਰਾਂ ਤੁਹਾਨੂੰ ਅਸੀਂ ਸਾਂਝੀ ਕੀਤੀ ਹੈ ਰੋਪੜ ਦੇ ਕੋਲ ਦੇ ਬਿਲਕੁਲ ਸਤਲੁਜ ਪੋਲ ਦੇ ਪੁੱਲ ਦੇ ਨਾਲ ਜਿਹੜਾ ਇਹ ਪਿੰਡ ਵਸਿਆ ਹੋਇਆ ਕਲੋਨੀ ਵਸੀ ਹੈ ਉਥੋਂ ਦੀ ਤਸਵੀਰ ਹੈ